ਜੁਗੋ ਜੁਗ ਅਟਲ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱggi ਹਜ਼ੂਰੀ ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ ਸਭ ਤੋਂ ਪਹਿਲਾਂ ਫਤੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਪਵਿੱਤਰ ਧਰਤੀ ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਇਤਿਹਾਸਿਕ ਦਿਹਾੜੇ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਨਤਮਸਤਕ ਹੋਣ ਆਈ ਸਾਧ ਸੰਗਤ ਇਸ ਵਕਤ ਵੱਖ-ਵੱਖ ਮਾਧਿਅਮ ਸੰਚਾਰ ਦੇ ਮਾਧਿਮਿਆਂ ਰਾਹੀਂ ਵੱਖ-ਵੱਖ ਇਤਿਹਾਸਿਕ ਗੁਰਦੁਆਰਾ ਸਹਿਬਾਨਾਂ ਦੇ ਦਰਸ਼ਨ ਕਰ ਰਹੀ ਸਾਧ ਸੰਗਤ ਮੇਰੇ ਖੱਬੇ ਪਾਸੇ ਧਰਮ ਦੇ ਗੁਣੀ ਗਿਆਨੀ ਲੋਕ ਸੰਤ ਮਹਾਪੁਰਸ਼ ਜਿਹੜੇ ਆਸ਼ੀਰਵਾਦ ਦੇਣ ਲਈ ਇੱਥੇ ਆਪਾਂ ਨੂੰ ਪਹੁੰਚੇ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਕੈਬਿਨੇਟ ਦੇ ਸਾਥੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਕੱਲਾ-ਕੱਲਾ ਕਦਮ ਚੱਲਿਆ ਸਿਰ ਮੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਤੁਸੀਂ ਨਤਮਸਤਕ ਹੋਣ ਆਏ ਹੋ ਕੋਈ ਆਮ ਕੁਰਬਾਨੀ ਨਹੀਂ ਸੀ ਕੋਈ ਆਮ ਬਲੀਦਾਨ ਨਹੀਂ ਸੀ ਬੜਾ ਕੁਛ ਉਹਨਾਂ ਬਾਰੇ ਜਗਾ ਜਗਾ ਤੋਂ ਢਾਡੀ ਕਵੀਸ਼ਰ ਕਵਿਤਾ માં ਲਾਈਟ ਸਾਊਂਡ ਕਥਾਵਾਚਕ ਪ੍ਰਚਾਰਕ ਬੜਾ ਕੁਛ ਉਨ੍ਹਾਂ ਬਾਰੇ ਉਨ੍ਹਾਂ ਦੀ ਕੁਰਬਾਨੀ ਬਾਰੇ ਵਿਚਾਰਿਆ ਜਾਂਦਾ ਜਿੰਨਾ ਵਿਚਾਰ ਲਓਗੇ ਉਨ੍ਹਾਂ ਘੱਟ ਆ ਅੱਜ ਉਹ ਦਿਹਾੜਾ ਆਪਾਂ ਨਤਮਸਤਕ ਹੋਣ ਲਈ ਮਨਾ ਰਹੇ ਹਾਂ ਭਾਈ ਸੱਤੀਦਾਸ ਭਾਈ ਮਤੀਦਾਸ ਭਾਈ ਦਿਆਲਾ ਜੀ ਜਿਸ ਕਿਸਮ ਦਾ ਜ਼ੁਲਮ ਉਸ ਸਮੇਂ ਦੇ ਸ਼ਾਸਕ ਦੁਆਰਾ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ ਤਾਂ ਕਿ ਗੁਰੂ ਸਾਹਿਬ ਦਾ ਹੌਸਲਾ ਪਸਤ ਹੋ ਜਾਏ ਕਿ ਮੇਰੇ ਸ਼ਰਧਾਲੂਆਂ ਨੂੰ ਇਸ ਤਰ੍ਹਾਂ ਦੇਗਿਆਂ ਚ ਉਬਾਲ ਕੇ ਰੂਹ ਦੇ ਵਿੱਚ ਲਪੇਟ ਕੇ ਅੱਗਾਂ ਲਾ ਕੇ ਆਰਿਆਂ ਨਾਲ چیر ਕੇ ਸ਼ਹੀਦ ਕੀਤਾ ਜਾ ਰਿਹਾ ਹੈ ਗਲਤ ਫਹਮੀ ਸੀ ਔਰੰਗਜ਼ੇਬ ਦੀ ਕਿ ਇਹਦੇ ਨਾਲ ਗੁਰੂ ਪਿਗਲ ਜਾਣਗੇ ਤੇ ਉਹ ਈਨ ਮੰਨ ਲੈਣਗੇ ਸਾ ਸੰਗਤ ਬੜੀ ਦੁਨੀਆ ਦੇ ਵਿੱਚ ਕੁਰਬਾਨੀਆਂ ਦੀ ਹਿਸਟਰੀ ਹੈ ਆਪਣੇ ਆਪਣੇ ਧਰਮ ਲਈ ਬੜੇ ਕੁਰਬਾਨ ਹੋਏ ਬੜੇ ਬੜੇ ਪੈਗੰਬਰ ਵਲੀ ਇਸ ਧਰਤੀ ਤੇ ਆਏ ਪਰ ਜੋ ਬਲੀਦਾਨ ਦਾਦਾ ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਗੁਰੂ ਅਰਜਨ ਦੇਵ ਜੀ ਪਿਤਾ ਜੀ ਸ੍ਰੀ ਹਰਗੁਰੂ ਹਰਗੋਬਿੰਦ ਜੀ ਫਿਰ ਖੁਦ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਵੰਸ ਪੂਰਾ ਜੋ ਬਲੀਦਾਨ ਇਸ ਪੀੜੀ ਦਾ ਕਹੂੰਗਾ ਕਈ ਪੀੜੀਆਂ ਇਕੱਠੀਆਂ ਹੋ ਜਾਂਦੀਆਂ ਇਹਦੇ ਵਿੱਚ ਜੋ ਬਲੀਦਾਨ ਉਹ ਹੋਇਆ ਉਹਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਜੀ ਇਸੇ ਕਰਕੇ ਨਤਮਸਤਕ ਹੋਣਾ ਆ ਆਪਣੇ ਕੰਮ ਛੱਡ ਕੇ ਕਬੀਲਾਰੀਆਂ ਦੇ ਨਹੀਂ ਅੱਜ ਘਰੋਂ ਬਾਹਰ ਪੈਰ ਨਹੀਂ ਪਟਿਆ ਜਾਂਦਾ ਇੰਨੇ ਕਮਾਂਕਾਰਾਂ 'ਚ ਲੋਕ ਲੱਗੇ ਆ ਦੁਨੀਆਵੀ ਕਮਾਂਕਾਰਾਂ 'ਚ ਪਰ ਮੈਂ ਤਿੰਨ ਦਿਨ ਹੋ ਗਏ ਅਸੀਂ ਇੱਥੇ ਹੀ ਆ ਕਦੇ ਟੈਂਟ ਸਿਟੀ ਜਾਂਦੇ ਆ ਕਦੇ ਕਿਤੇ ਗੁਰਦੁਆਰਾ ਸਾਹਿਬ ਇਤਿਹਾਸਕ ਨੇ ਮੱਥਾ ਟੇਕਣ ਜਾਂਦੇ ਆ ਸੰਗਤ ਮਿਲਦੀ ਐ ਜੰਦ ਜਾਂਦੇ ਵੀ ਗੱਡੀ ਖੜਾ ਲੈਣੇ ਆ ਸੰਗਤ ਮਿਲਦੀ ਐ ਕਿੱਥੋਂ ਆਇਓ ਜੀ ਅਸੀਂ ਜੀ ਬਿਹਾਰ ਤੋਂ ਆਇਆ ਪਟਨਾ ਸਾਹਿਬ ਤੋਂ ਕਿੱਥੋਂ ਆਇਓ ਜੀ ਅਸੀਂ ਬੰਗਾਲ ਤੋਂ ਆਇਆ ਜੀ ਕਿੱਥੋਂ ਆਇਓ ਜੀ ਰਾਜਸਥਾਨ ਤੋਂ ਆਏ ਹੋਏ ਆ ਜੀ ਪੰਜਾਬ ਦੇ ਤਾਂ ਕੋਨੇ ਕੋਨੇ ਤੋਂ ਹਰ ਪਿੰਡ ਤੋਂ ਹਰ ਸ਼ਹਿਰ ਤੋਂ ਹਰ ਕਸਬੇ ਤੋਂ ਆਏ ਹੋਏ ਨੇ ਜਿਸ ਵੇਲੇ ਅਸੀਂ ਮੀਟਿੰਗ ਕੀਤੀ ਪਹਿਲੀ 6 ਮਹੀਨਿਆਂ ਦੀ ਗੱਲ ਹੋਣੀ ਸੋਨ ਸਾਹਿਬ ਹਰਜੋਤ ਬੈਂਸ ਜੀ ਸਾਡੇ ਮੰਤਰੀ ਸਾਹਿਬਾਨ ਉੱਥੇ ਸੀ ਸਾਰੇ ਅਫਸਰ ਮੌਜੂਦ ਸੀ ਕਿ ਪ੍ਰਬੰਧ ਕਿਹੋ ਜਿਹਾ ਹੋਣੇ ਚਾਹੀਦੇ ਆ ਤਾਂ ਮੈਂ ਕਿਹਾ ਇਹ ਗੁਰੂ ਆਪ ਹੀ ਕੰਮ ਲੈਂਦਾ ਗੁਰੂ ਆਪ ਹੀ ਡਿਊਟੀਆਂ ਲਾਉਂਦਾ ਆਪਣੀ ਡਿਊਟੀ ਲੱਗੀ ਹੋਣੀ ਕਿ ਪਾਈ ਜਦੋਂ ਤੁਸੀਂ ਸੇਵਾ ਕਰ ਰਹੇ ਹੋਵੋਗੇ ਇਹ 350 ਸਾਲਾਂ ਉਸ ਵੇਲੇ ਆਉ ਤੇ ਲੈ ਤੁਹਾਨੂੰ ਵੀ ਪਰਖ ਲੈਣਿਆ ਫਿਰ ਤੁਸੀਂ ਕਿਵੇਂ ਕਰਦੇ ਹੋ ਤੇ ਸੰਗਤ ਜਿਹੜੀ ਪ੍ਰਮਾਤਮਾ ਦਾ ਰੂਪ ਹੈ ਉਹਨੂੰ ਖੁਸ਼ ਕਰ ਸਕਦੇ ਹੋ ਉਹਨਾਂ ਨੂੰ ਸੰਤੋਸ਼ਟੀ ਦਿਵਾ ਸਕਦੇ ਹੋ ਮੈਨੂੰ ਜਦੋਂ ਕਿਹਾ ਬਜਟ ਉਹ ਮੈਂ ਕਿਹਾ ਜਿਹੜਾ ਖਜ਼ਾਨੇ ਆਪ ਵੰਡੀ ਜਾਂਦਾ ਜਿੱਥੇ ਆਪਾਂ ਜਾ ਕੇ ਨਤਮਸਤਕ ਹੋਣਿਆਂ ਕੁਝ ਲੈਣ ਵਾਸਤੇ ਆਪਾਂ ਉਹਨਾਂ ਨੂੰ ਕੁਝ ਦੇ ਸਕਦੇ ਆ ਕੋਈ ਬਜਟ ਨਹੀਂ ਤੁਸੀਂ ਕੇਰਾ ਪ੍ਰਬੰਧ ਕਰ ਦੋ ਸੰਗਤ ਨੂੰ ਪੁੱਛ ਕੇ ਇਹੋ ਜਿਹਾ ਪ੍ਰਬੰਧ ਕਰ ਦੋ ਕਿ ਇਸ ਤੋਂ ਪਹਿਲਾਂ ਕਦੇ ਕੋਈ ਸ਼ਤਾਬ ਦੀ ਇਸ ਤਰ੍ਹਾਂ ਦੀ ਜਿਹੜੀ ਹੈ ਉਹਦੀ ਮਿਸਾਲ ਨਾ ਮਿਲਦੀ ਹੋਵੇ ਤੇ ਲੋਕ ਕਹਿਣ ਜਰ ਸਾਡੇ ਵੀ ਜਿਹੜੇ ਸ਼ਤਾਬdੀਆਂ ਉਹ ਦੁਨੀਆ ਭਰ ਦੇ ਜਿਹੜੇ ਵੱਡੇ ਉਹ ਵਿਕਸਤ ਮੁਲਕ ਮਨਾਉਂਦੇ ਆ ਆਪਣੀਆਂ ਵੱਡੀਆਂ-ਵੱਡੀਆਂ ਸ਼ਤਾਬੀਆਂ ਤੇ ਉਹਨਾਂ ਦੇ ਬਰਾਬਰ ਦਾ ਸਾਡਾ ਕਿਉਂਕਿ ਸਾਡੇ ਗੁਰੂ ਦੀ ਕੁਰਬਾਨੀ ਵਰਗੀ ਕੁਰਬਾਨੀ ਜਦੋਂ ਹੈ ਨਹੀਂ ਤਾਂ ਫਿਰ ਸਾਡੇ ਵਰਗੀ ਸ਼ਤਾਬ ਦੀ ਵੀ ਕਿਸੇ ਹੋਰ ਹੋਣੀ ਨਹੀਂ ਚਾਹੀਦੀ ਸੋਬ ਸਫਾਈ ਤੋਂ ਲੈ ਕੇ ਮੈਡੀਕਲ ਸੁਵਿਧਾਵਾਂ ਸਿਟੀ ਜਿੱਥੇ ਰਹਿائش ਦਾ ਪ੍ਰਬੰਧ ਐਂਬੂਲੈਂਸ ਕੋਈ ਅਣਸੁਖਾਵੀ ਘਟਨਾ ਨਾ ਹੋਵੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਐਂਬੂਲੈਂਸਾਂ ਪੁਲਿਸ ਅਫਸਰ ਸਹਿਬਾਨ ਵਰਕਰ ਸਹਿਬਾਨ ਸਭ ਲੱਗੇ ਹੋਏ ਨੇ ਕਿਉਂਕਿ ਇੱਥੇ ਕੋਈ ਮੁੱਖ ਮੰਤਰੀ ਨਹੀਂ ਇੱਥੇ ਕੋਈ ਮੰਤਰੀ ਨਹੀਂ ਇੱਥੇ ਤਾਂ ਸਾਰੇ ਸੇਵਾਦਾਰ ਆਂ ਇੱਥੇ ਸਟਾਰ ਨਹੀਂ ਚੱਲਦੇ ਉਹਨਾਂ ਦੀ ਕੁਰਬਾਨੀ ਮੂਰੇ ਤਾਂ ਆਪਾਂ ਧੂੜ ਦਾ ਤਣਕਾ ਵੀ ਹੈ ਨਹੀਂ ਇੱਥੇ ਨਹੀਂ ਚਲਦੀਆਂ ਆਉਦੇਦਾਰੀਆਂ ਸੰਤ ਸਮਾਜ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅਗਵਾਈ ਦਿੱਤੀ ਮੌਕੇ ਮੌਕੇ ਤੇ ਰਹਿਤ ਮਰਿਆਦਾ ਜਿਵੇਂ ਕਹਿੰਦੇ ਰਹੇ ਸੀ ਉਹ ਮੈਂ ਕਰਦੇ ਰਿਹਾ ਸੀ ਪਿੱਛੇ ਸੀ ਕੱਲ ਜੋ ਇਤਿਹਾਸਕ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਗੁਰੂ ਸਾਹਿਬ ਦੇ ਚਰਨਾਂ 'ਚ ਹੋਇਆ ਉਹਦੀ ਪੂਰੀ ਦੁਨੀਆ 'ਚ ਚਰਚਾ ਹੈ ਬੜੇ ਲੋਕਾਂ 'ਚ ਥੋੜਾ ਜਿਹਾ ਡਾਊਟ ਕਹਿ ਲਓ ਸ਼ੱਕ ਕਹਿ ਲਓ ਜਾਂ ਤੌਖਲਾ ਸੀ ਕਿ ਐ ਹੋ ਜਾਊਗਾ ਕਿ ਵਿਧਾਨ ਸਭਾ ਚੱਕ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਐ ਰੱਖ ਦੇਣਗੇ ਅਸੀਂ ਕਹ ਜੀ ਹੋ ਜਾਊਗਾ ਜਦੋਂ ਨੀਅਤ ਸਾਫ਼ ਹੋਵੇ ਔਰ ਗੁਰੂ ਪ੍ਰਤੀ ਸ਼ਰਧਾ ਹੋਵੇ ਆਪੇ ਕਰਵਾ ਲੂਗਾ ਤੇ ਕੱਲ ਜਦੋਂ ਸੈਸ਼ਨ ਹੋਇਆ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਕੌਮ ਹੈ ਇਹ ਆਪਣੇ ਗੁਰੂ ਤੋਂ ਸਭ ਕੁਝ ਬਾੜ ਸਕਦੀ ਹੈ ਜਦੋਂ ਰਾਜਧਾਨੀ ਚੋਂ ਚੱਕ ਕੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਚੱਕ ਕੇ ਗੁਰੂ ਦੇ ਚਰਨਾਂ 'ਚ ਧਰਤਾ ਤੇ ਉੱਥੇ ਫੈਸਲਾ ਕੀ ਕੀਤਾ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਿੱਥੇ ਮੌਜੂਦ ਹੈ 올ਡ ਸਿਟੀ ਸਾਰਾ ਵਾਰਡ ਸਿਟੀ ਬੋਲਦੇ ਨੇ ਅਨੰਦਪੁਰ ਸਾਹਿਬ ਜਿੱਥੇ ਆਪਾਂ ਬੈਠੇ ਆ ਇਸ ਵਕਤ ਤੇ ਤਲਵੰਡੀ ਸਾਹਿਬ ਉਹ ਤਿੰਨੋਂ ਤਖਤ ਪੰਜਾਬ ਦੇ ਵਿੱਚ ਮੌਜੂਦ ਨੇ ਜਿਹੜੇ ਉਸ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਤੇ ਜਿਹੜਾ ਬਹੁਤ ਲੱਖਾਂ ਕਰੋੜਾਂ ਲੋਕਾਂ ਦੀ ਬਹੁਤ ਚਿਰੋਂ ਮੰਗ ਸੀ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਇੱਥੇ ਪਰਸੋਂ ਸਰਬ ਧਰਮ ਸੰਮੇਲਨ ਸੀ ਇੱਥੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਇੱਥੇ ਜੈਨ ਆਚਾਰੀਆ ਜੀ ਇੱਥੇ بڑے بڑے ਸਾਰੀਆਂ ਸੰਪਰਦਾਵਾਂ ਦੇ ਵੱਡੇ ਵੱਡੇ ਗੁਣੀ ਗਿਆਨੀ ਲੋਕ ਆਏ ਇੱਕ ਗੁਰੂ ਦਾ लाडला ਸਿੰਘ ਇੱਥੇ ਕੁਝ ਲੈ ਕੇ ਆਇਆ ਅਸੀਂ ਕਿਹਾ ਜੀ ਸਾਨੂੰ ਫੜਾ ਦਿਓ ਕਾਗਜ਼ ਪਰਸੋਂ ਦੀ ਗੱਲ ਹੈ ਵਿਧਾਨ ਸਭਾ ਦਾ ਅਜੇ ਕੱਲ ਹੋਈ ਹੈ ਕਿਸ ਤਰ੍ਹਾਂ ਪਰਮਾਤਮਾ ਕੋਈ ਨਾ ਕੋਈ ਸਨੇਹਾ ਕਿਸੇ ਨਾ ਕਿਸੇ ਰੂਪ ਚ ਭੇਜਦਾ ਹੈ ਤੇ ਉਹ ਕੱਲ ਸਾਨੂੰ ਉਹੀ ਸਿੰਘ ਗੁਰਦੁਆਰਾ ਸੀਸਗੰਸਾ ਮੱਥਾ ਟੇਕਣ ਗਏ ਸੀ ਉੱਥੇ ਮਿਲਿਆ ਉਹ ਕਹਿੰਦਾ ਜੀ ਜੋ ਮੈਂ ਕੱਲ ਰੌਲਾ ਪਾਉਂਦਾ ਸੀ ਮੇਰਾ ਪੂਰਾ ਹੋ ਗਿਆ ਜੀ ਮਨ ਦੀ ਇੱਛਾ ਮੈਂ ਕਿਹਾ ਵੀ ਕੀ ਕਹਿੰਦਾ ਮੈਂ ਇਹੀ ਕਹਿੰਦਾ ਸੀਗਾ ਜੀ ਵੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿਓ ਕਹਿੰਦਾ ਤੁਸੀਂ ਤਾਂ ਤਿੰਨੇ ਤਖਤਾਂ ਨੂੰ ਦੇਤਾ ਜੀ ਮੇਰੇ ਖਿਆਲ ਚ ਇੱਥੇ ਸੰਗਤ ਵਿੱਚ ਮजूद ਹੋਣਗੇ ਉਹ ਸਿੰਘ ਹਰ ਇੱਕ ਦੇ ਦਿਲ ਦੀ ਇੱਛਾ ਸੀ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ ਵਿਧਾਨਕ ਤੌਰ ਤੇ ਹੋ ਗਿਆ ਹੁਣ ਜੋ ਮਰਜੀ ਇਹ ਸ਼ਹਿਰ ਦੇ ਵਿੱਚ ਇਹਨੂੰ ਸਾਫ਼ ਰੱਖਣ ਲਈ ਇਹਦੀ ਤਰੱਕੀ ਵਾਸਤੇ ਇੱਥੇ ਜਦੋਂ ਆਓਗੇ ਇੱਥੇ ਕੀ ਕੀ ਤੁਹਾਨੂੰ ਆਕੇ ਦੇਖਣ ਨੂੰ ਮਿਲੂਗਾ ਦਰਸ਼ਨ ਕਰਨ ਨੂੰ ਮਿਲੂਗਾ ਉਹ ਸਾਰਾ ਸਰਕਾਰ ਹੁਣ ਕੰਟੀਨਿਊ ਪ੍ਰੋਸੈਸ ਦੇ ਵਿੱਚ ਰੱਖੂਗੀ ਅੱਜ ਯੂਨੀਵਰਸਿਟੀ ਦੀ ਗੱਲ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ ਵਰਲਡ ਕਲਾਸ ਗੱਗੇ ਗਰਾ ਗਰਾ ਗਾਵੇ ਤਨ ਤਨ ਸੇਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਰਨੋਂ ਬਾਅਦ ਸਾਂਸ ਰੀਆਕ ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ ਪੁੱਛ ਕੇ ਕਿ ਕਿਹੜੇ ਕਿਹੜੇ ਸਬਜੈਕਟ ਰੱਖਣੇ ਨੇ ਕੀ ਕੀ ਪੜਾਇਆ ਜਾਣਾ ਚਾਹੀਦਾ ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ ਚ ਲੇਖ ਹੀ ਪੜਦੇ ਰਹਿ ਆਂ 10 ਨੰਬਰ ਦੇ ਬਸ ਹੋਰ ਸਾਨੂੰ ਕੁਝ ਨਹੀਂ ਪੜਾਇਆ ਜੀ ਇਹ ਤੋਂ ਬਾਅਦ ਉੱਥੇ ਚੇਰ ਸਥਾਪਿਤ ਹੋਵੇ ਉਥੇ ਗੁਰੂਆਂ ਦੀ ਬਾਣੀ ਦਾ ਉਥੇ ਤਰਜਮਾ ਹੋਵੇ ਦੁਨੀਆ ਭਰ ਦੀਆਂ ਬੋਲੀਆਂ ਚ ਤਰਜਮਾ ਹੋਵੇ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਕਿਤੇ ਸਾਡੀ ਆ ਜਿਹੜਾ ਖਜ਼ਾਨਾ ਸਾਡੇ ਕੋਲੇ ਗੁਰੂ ਸਾਹਿਬ ਦੇ ਕੇ ਗਏ ਨੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨ ਦੇਉ ਗ੍ਰੰਥ ਜੇ ਇਹਦੇ ਇੱਕ ਅੰਗ ਦੀ ਵੀ ਵਿਸਤਾਰ ਸਹਿਤ ਵਿਆਖਿਆ ਸੰਸਾਰ ਕਿਤੇ ਉਤੇ ਅਮਲ ਕਰ ਲੇ ਉਹ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਹੋ ਜੂ ਪੂਰੀ ਦੁਨੀਆ ਸੁਖੀ ਬਸਣ ਲੱਗ ਜੂਗੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਇਹ ਤੋਂ ਵੱਡਾ ਤਾਂ ਕੋਈ ਸਨੇਹਾ ਹੀ ਹੈ ਨਹੀਂ ਹਵਾ ਧਰਤੀ ਪਾਣੀ ਉਹਨੂੰ ਬਚਾਉਣ ਦੀਆਂ ਗੱਲਾਂ ਔਰ ਗੱਲਾਂ ਵੀ ਉਸ ਵੇਲੇ ਕੀਤੀਆਂ ਗਈਆਂ ਜਦੋਂ ਕੋਈ ਫੈਕਟਰੀ ਧੂਆ ਨਹੀਂ ਕਰਦੀ ਸੀ ਜਦੋਂ ਕੋਈ ਸਪਰੇ ਨਹੀਂ ਛਿੜਕਦਾ ਸੀ ਉਸ ਵੇਲੇ ਗੱਲਾਂ ਕੀਤੀਆਂ ਗਈਆਂ ਦੂਜਾ ਇੱਕ ਹੋਰ ਕਿਉਂਕਿ ਸਿਰਫ ਪਵਿੱਤਰ ਸ਼ਹਿਰ ਦਾ ਦਰਜਾ ਵਿਧਾਨ ਸਭਾ ਚੋਂ ਸਰਬਸੰਮਤੀ ਨਾਲ ਪਾਸ ਕਰੋਣਾ ਹੁੰਦਾ ਬਾਕੀ ਤੇ ਜਿਹੜੇ ਫੈਸਲੇ ਨੇ ਉਹ ਬਾਹਰ ਹੋ ਜਾਂਦੇ ਆ ਅਫਸਰ ਪੱਧਰ ਤੇ ਹੋ ਜਾਂਦੇ ਆ ਮੰਤ్రਾਲੇ ਦੇ ਲੈਵਲ ਤੇ ਹੋ ਜਾਂਦੇ ਆ ਤਿੰਨੇ ਸ਼ਹਿਰਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ ਤਲਵੰਡੀ ਸਾਬੋ ਪੂਰਾ ਸ਼ਹਿਰ ਤੇਨੰਦਪੁਰ ਸਾਹਿਬ ਤੁਹਾਨੂੰ ਫਰੀਦ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ ਜਿੱਥੋਂ ਮਰਜੀ ਚੜੋ ਜਿਹੜੇ ਮਰਜੀ ਗੁਰਦੁਆਰਾ ਸਾਹਿਬ ਉਤਰੋ ਉਥੋਂ ਜਿੱਥੇ ਮਰਜੀ ਜਾਣਾ ਸਾਰੇ ਜਿਹੜਾ ਖਰਚਾ ਉਹਨਾਂ ਦਾ ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ ਤੁਸੀਂ ਕੁਝ ਨਹੀਂ ਕਰਨਾ ਜੀ ਤੁਸੀਂ ਇੱਥੇ ਆ ਜਿਓ ਤੁਹਾਡੀ ਜੇਬ ਵਿੱਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ ਫਰੀ ਦੇ ਵਿੱਚ ਤੁਹਾਨੂੰ ਇੱਥੇ ਗੱਲ ਗੱਲ ਕਰਾ ਕੇ ਜਾਵੇ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੰਨਣੋਂ ਭਾਵੇ ਨਿਹਾਲ ਹੋ ਜਾਵੇ ਭਾਈ ਜੈਤਾ ਜੀ ਮੈਮੋਰੀਅਲ ਮਿਊਜ਼ੀਅਮ ਬਣਾਇਆ ਦੇਖ ਕੇ ਆਇਓ ਦੇਖ ਕੇ ਆਇਓ ਕਿਵੇਂ ਨੇਹਰੀਆਂ ਤੇ ਤੂਫਾਨਾਂ ਦੇ ਵਿੱਚ ਭਾਈ ਜੈਤਾ ਜੀ ਸੀਸ ਲੈ ਕੇ ਆ ਰਹੇ ਨੇ ਲੱਗਦਾ ਆਪਾਂ ਵੀ ਨਾਲ ਹੀ ਚੱਲ ਰਹੇ ਆਂ ਆਪਾਂ ਵੀ ਨਾਲ ਹੀ ਚੱਲ ਰਹੇ ਆ ਜਿਸ ਤਰ੍ਹਾਂ ਬਾਲ ਗੋਵਿੰਦ ਰਾਏ ਨੂੰ ਜਦੋਂ ਸੀਸ ਪੇਂਟ ਕੀਤਾ ਪਾਈ ਜੈਤਾ ਜੀ ਨੇ ਤਾਂ ਉਹਨਾਂ ਨੇ ਕਿਹਾ ਭਾਈ ਜੈਤਾ ਜੀ ਤੁਸੀਂ ਸੀਸ ਨਹੀਂ ਲਿਆਏ ਤੁਸੀਂ ਸੂਰਜ ਲੈ ਕੇ ਆਏ ਹੋ ਤੁਸੀਂ ਮੇਰਾ ਸੂਰਜ ਲੈ ਕੇ ਆਏ ਹੋ ਸੱਚ ਦਾ ਸੂਰਜ ਉਹ ਦੇਖ ਕੇ ਆਏ ਹੋ ਇੱਥੇ ਸ਼ਹਿਰ ਦੇ ਵਿੱਚ ਹੈਰੀਟੇਜ ਸਟਰੀਟ ਬਣੂਗੀ ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ ਜਦੋਂ ਦੁਬਾਰਾ ਜਲਦੀ ਆਇਓ ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਇਹ ਸ਼ਹਿਰ ਉਸ ਵੇਲੇ ਵੀ ਆਏ ਸੀ ਪਰ 6 ਮਹੀਨਿਆਂ 8 ਮਹੀਨਿਆਂ ਚ ਸ਼ਹਿਰ ਦੀ ਦਿੱਖ ਬਦਲ ਗਈ ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ ਇਹਨੂੰ ਪਵਿੱਤਰ ਰੱਖਣਾ ਵੀ ਹੈ ਅਮਲੀ ਰੂਪ ਵੀ ਦੇਣਾ ਹੈ ਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ ਉਹ ਇੱਥੋਂ ਦੇ ਐਮ.ਐਲ.ਏ ਵੀ ਨੇ ਮੰਤਰੀ ਵੀ ਨੇ ਜੋ ਇਹ ਸ਼ਹਿਰ ਤਿੰਨੇ ਸ਼ਹਿਰਾਂ ਨਹੀਂ ਲਈ ਜੋ ਵਿਦਿਅਕ ਸੰਸਥਾਾਂਾਂ ਚਾਹੀਦੀਆਂ ਜੋ ਸੀਵਰੇਜ ਵਾਸਤੇ ਕੋਈ ਸਰੋਵਰ ਵਾਸਤੇ ਕੋਈ ਕਿਸੇ ਗੁਰਦੁਆਰਾਂ ਵਾਸਤੇ ਜਿੱਥੇ-ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਪਏ ਨੇ ਮਤਲਬ ਐ ਲੱਗੇ ਵੀ ਹਾਂ ਕੋਈ ਕੋਈ ਵਿਦੇਸ਼ਾਂ ਤੋਂ ਕੋਈ ਆਵੇ ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਐ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ ਹੁਣ 29 29 ਸਾਲ ਜਿੱਥੇ ਤਿੰਨ ਸਹਿਬਜ਼ਾਦਿਆਂ ਦਾ ਜਨਮ ਹੋਇਆ ਉਹ ਜਾ ਕੇ ਦੇਖ ਕੇ ਆਇਓ ਬਾਕੀ ਭਾਰਤ ਚਲੋ ਠੀਕ ਹੈ ਵੱਡਾ ਦੇਸ਼ ਹੈ ਬਹੁਤ ਵੱਡੀ ਆਬਾਦੀ ਹੈ ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ ਪਰ ਆਹ ਤਿੰਨ ਸ਼ਹਿਰ ਦੇਖ ਕੇ ਉਹ ਕਹਿਣ ਵੱਡੇ ਵੱਡੇ ਦੁਨੀਆ ਦੇ ਰਾਈਟਰ ਵੱਡੇ ਵੱਡੇ ਫਿਲਾਸਫਰ ਕਿ ਵੀ ਜਾ ਕੇ ਤਿੰਨ ਸ਼ਹਿਰਾਂ ਚ ਤਲਵੰਡੀ ਸਾਬੋ ਆਨੰਦਪੁਰ ਸਾਹਿਬ ਤੇ ਸ੍ਰੀ ਅਮਰ ਸਰ ਸਾਹਿਬ ਦੇਖ ਕੇ ਆਇਓ ਕਿ ਤੁਹਾਨੂੰ ਲੱਗੂਗਾ ਫਰਕ ਕਿ ਬਾਕੀ ਦੇਸ਼ ਨਾਲੋਂ ਕੁਝ ਫਰਕ ਹੈ ਕਿਉਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ ਆਪ ਸੀਸ ਦੇ ਦੋ ਟੋਟੇ ਕਰਾ ਲਏ ਪਰ ਦੇਸ਼ ਇੱਕ ਰਹਿ ਗਿਆ ਧਰਮ ਇੱਕ ਰਹਿ ਗਿਆ ਕੋਈ ਹੈ ਮਿਸਾਲ ਦੁਨੀਆ ਤੇ ਕਿ ਕਿਸੇ ਜਿਹੜਾ ਇਨਸਾਨ ਦੇ ਰੂਪ ਚ ਆਇਆ ਹੋਵੇ ਤੇ ਉਹਦੇ ਦੋ ਸਸਕਾਰ ਹੋਏ ਹੋਣ ਧੜ ਦਾ ਕਿਤੇ ਹੋਰ ਸੀਸ ਦਾ ਕਿਤੇ ਹੋਰ ਹੈ ਮਿਸਾਲ ਦੁਨੀਆ ਤੇ ਜੋ ਪੜ ਲਓ ਜਿਹੜੇ ਮਰਜੀ ਦੁਨੀਆ ਦਾ ਸਾਹਿਤ ਪੜ ਲਿਓ ਕੋਈ ਹੈ ਮਿਸਾਲ ਤਾਂ ਦਿਖਾ ਦਿਓ ਤੇ ਹੈ ਮਿਸਾਲ ਕਿ ਧੜ ਦਾ ਸਸਕਾਰ ਇੱਕ ਅਮੀਰ ਵਪਾਰੀ ਲੱਖੀ ਸ਼ਾਹ ਬੰਜਾਰੇ ਨੇ ਘਰ ਨੂੰ ਅੱਗ ਲਾ ਕੇ ਹੀ ਕਰਤਾ ਹੋਵੇ ਕਿ ਪਤਾ ਨਾ ਲੱਗ ਜੇ ਮੁਗਲ ਸ਼ਾਸਕ ਨੂੰ ਕਿ ਧੜ ਲੈ ਕੇ ਚੱਕੇ ਕੋਈ ਹੈ ਉਦਾਹਰਨ ਹੈ ਕਿਤੇ ਦੱਸ ਦਿਓ ਜੇ ਕਿਤੇ ਇਹ ਉਹ ਨਹੀਂ ਮਿਲੀਆਂ ਸਰਦਾਰੀਆਂ ਪਾਪ ਇਹਦੇ ਵਾਸਤੇ ਆ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਦੇਣੀਆਂ ਪਈਆਂ ਯੂਨੀਵਰਸਿਟੀ ਆਉਣ ਜਾਣ ਸਾਰਾ ਈ ਰਿਕਸ਼ੇ ਮਿੰਨੀ ਬੱਸਾਂ ਜਾਂ ਲੋਕਲ ਸਰਵਿਸ ਜਿਹੜੀ ਵੀ ਹੋਊਗੀ ਉਹ ਜਿੱਥੇ ਜਿਹੜੇ ਮਰਜ਼ੀ ਗੁਰਦੁਆਰਾਂ ਨੂੰ ਤੁਸੀਂ ਜਾਣਾ ਹੈ ਉੱਥੇ ਜਾ ਕੇ ਮੱਥਾ ਟੇਕੋ ਰਹਿائش ਦੇ ਪ੍ਰਬੰਧ ਲਾਈਟ ਸਾਊਂਡ ਤੁਸੀਂ ਜਰੂਰ ਦੇਖ ਕੇ ਜਾਇਓ ਹੁਣ ਤਾਂ ਕਣਕਾਂ ਕਣਕਾਂ ਬੀਜ ਜੀ ਬੈਠੇ ਆ ਤੇ ਥੋੜਾ ਜਿਹਾ ਮੌਸਮ ਵੀ ਠੀਕ ਹੈ ਤੇ ਵੈਸੇ ਸੀਜ਼ਨ ਵੀ ਥੋੜਾ ਜਿਹਾ ਵੇਲਾ ਹੈ ਤੇ ਤੁਸੀਂ ਲਾ ਕੇ ਜਾਇਓ ਦੋ ਚਾਰ ਦਿਨ ਇੱਥੇ ਦੇਖ ਕੇ ਜਾਇਓ ਸਾਰਾ ਸੇਵਾਤ ਮੈਂ ਤਾਂ ਮੇਰਾ ਤਾਂ ਆਪਸ ਤੇ ਚਾਰ ਦਿਨ ਤੋਂ ਬੈਠਿਆ ਮੇਰਾ ਆਪ ਨਹੀਂ ਜਾਣ ਨੂੰ ਜੀ ਕਰਦਾ ਮੈਂ ਫੇਰ ਆਉਂ ਦੁਬਾਰੇ ਕੱਲ ਪਰਸੋਂ ਨੂੰ ਕਿਉਂਕਿ ਜਿਸ ਕਿਸਮ ਦਾ ਜਿਸ ਤਰ੍ਹਾਂ ਕਿ ਜੀਵਲ ਸਾਹਿਬ ਨੇ ਕਿਹਾ ਜਿਸ ਕਿਸਮ ਦੀ ਸ਼ਾਂਤੀ ਜਿਸ ਕਿਸਮ ਦਾ ਇਥੋਂ એનર્ਜੀ ਮਿਲਦੀ ਹੈ ਗੁਰੂ ਸਾਹਿਬ ਦੀ ਫੋਟੋ ਦੇਖ ਲਓ ਕਿੰਨੇ ਸਬਰ ਨਾਲ ਬੈਠਿਆ ਕਿੰਨਾ ਤਿਆਗ ਪਹਿਲਾਂ ਤਾਂ ਨਾਮ ਤਿਆਗ ਮਾਲੀ ਰੱਖਿਆ ਸੀ ਨਾ ਫਿਰ ਤੇਗ ਬਾਹੀ ਜਦੋਂ ਫਿਰ ਤੇਗ ਬਹਾਦਰ ਬਣੇ ਕਿੰਨਾ ਸਬਰ ਗੋਲੀਆਂ ਚੱਲੀਆਂ ਗੁਰੂ ਸਾਹਿਬ ਦੇ ਉੱਤੇ ਉਹ ਬਾਈ ਬਹਿ ਗਏ ਸੀ ਉੱਥੇ ਬਾਬੇ ਬਕਾਲੇ ਬਾਈ ਨਕਲੀ ਦਾਵੇਦਾਰ ਬਹਿ ਗਏ ਸੀ ਮੰਜੀਆਂ ਢਾ ਕੇ ਵੀ ਅਸੀਂ ਆ ਅਸੀਂ ਆ ਉਹ ਤਾਂ ਫਿਰ ਮੱਖਣシャ ਲਵਾਣੇ ਨੇ ਜਦੋਂ ਗੁਰੂ ਲਾਧੌਰੇ ਦਾ ਹੋਕਾ ਦਿੱਤਾ ਉਦੋਂ ਪਤਾ ਲੱਗਿਆ ਅਸਲੀ ਕਿਹੜਾ ਸਾਨੂੰ ਅਸਲੀ ਮਿਲੇ ਹੋਏ ਨੇ ਔਰ ਐਤੋ ਅਸਲੀ ਆ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਅਸਲੀ ਦਾ ਕੁਝ ਹੈ ਹੀ ਨਹੀਂ ਦਿਨ ਰਾਤ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਅੱਜ ਵੀ ਆਪਾਂ ਇੱਥੇ ਹਾਂ ਜੋ ਤੁਸੀਂ ਇੱਥੋਂ ਜਾਣਾ ਹੈ ਇੱਥੇ ਅਰਦਾਸ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੁਰਾਂਗੇ ਅਸੀਂ ਫੇਰ ਦੁਨੀਆ ਦਾ ਭਲਾ ਮੰਗਦੇ ਹਾਂ ਰੋਜ਼ ਅਸੀਂ ਹਰ ਇੱਕ ਦਾ ਪਲਾ ਮੰਗਦੇ ਆਂ ਅਸੀਂ ਧਰਤੀ ਨੂੰ ਮਹਾਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਬਹੁਤ ਵੱਡਾ ਦਰਜੇ ਅਸੀਂ ਦੇ ਰਹੇ ਆਂ ਕੁਦਰਤ ਦੇ ਜਿਹੜੇ ਸਰੋਤਾ ਨੂੰ ਇਥੋਂ ਅਰਦਾਸ ਹੋ ਕੇ ਕਰਕੇ ਫਿਰ ਚੱਲਾਂਗੇ ਉਸ ਤੋਂ ਬਾਅਦ ਤੁਸੀਂ ਅੱਜ ਜਿੱਥੇ ਵੀ ਤੁਸੀਂ ਜਾਣਾ ਹੋਇਆ ਜਾਓ ਸਾਡੀ ਸੇਵਾ 'ਚ ਕੋਈ ਕਮੀ ਰਹਿ ਗਈ ਹੋਵੇ ਅਸੀਂ ਮਾਫੀ ਚਾਹਾਂਗੇ ਤੇ ਬਾਕੀ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਹੋਰ ਐਲਾਨ ਹੁੰਦੇ ਰਹਿਣਗੇ ਸ਼ਹਿਰ ਦੇ ਵਿਕਾਸ ਵਾਸਤੇ ਦੁਕਾਨਾਂ ਦਾ ਜਿਸ ਤਰ੍ਹਾਂ ਦੱਸਿਆ ਹਰਜੋਤ ਬੈਂਸ ਨੇ ਇੱਕੋ ਰੰਗ ਹੋਊਗਾ ਇੱਕੋ ਜਿਹਾ ਸਟਾਈਲ ਹੋਊਗਾ ਲੱਗੂਗਾ ਵੀ ਹਾਂ ਗੁਰੂ ਸਾਹਿਬ ਦੀ ਕਿਰਪਾ ਹੈ ਤੁਸੀਂ ਦੇਖਿਓ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਗੁਰੂ ਸਾਹਿਬ ਆਪ ਸੇਵਾ ਲੈਣ ਇਹੀ ਅਰਦਾਸ ਕਰਦੇ ਰਹਿੰਦੇ ਆ ਤੇ ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਇੱਥੇ ਆਪਾਂ ਬੈਠੇ ਆਂ ਨਹੀਂ ਪਤਾ ਨਹੀਂ ਕੀ ਹੋਣਾ ਸੀ ਕੌਮ ਦਾ ਪਤਾ ਨਹੀਂ ਕੀ ਹੋਣਾ ਸੀ ਦੇਸ਼ ਦਾ ਸੋ ਤੁਸੀਂ ਆਏ ਹੋ ਬੜਪਾਗੇ ਹੋ ਮਾਵਾ ਭੈਣਾ ਬਹੁਤ ਭਾਰੀ ਗਿਣਤੀ ਚ ਆਈਆਂ ਨੇ ਔਰ ਅਸੀਂ ਹਰ ਕਿਸਮ ਦਾ ਪ੍ਰਬੰਧ ਕੀਤਾ ਹੈ ਕਈ ਵਾਰੀ ਪੌੜੀਆਂ ਚੜ੍ਹਿਆ ਨਹੀਂ ਜਾਂਦਾ ਜਾਂ ਕਈ ਵਾਰੀ ਚੜਾਈਆਂ ਇਧਰੋਂ ਦਾ ਤੁਰ ਕੇ ਜਾਇਆ ਨਹੀਂ ਜਾਂਦਾ ਹਰ ਕਿਸਮ ਦਾ ਪ੍ਰਬੰਧ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਦਾਂ ਹੀ ਰਹਿਣਗੇ ਪ੍ਰਬੰਧ ਇਹ ਕੋਈ ਐ ਨਹੀਂ ਹੈਗਾ ਕਿ ਅਸੀਂ ਚੱਕ ਕੇ ਲੈ ਜਾਾਂਗੇ ਇੱਥੋਂ ਅੱਜ ਸਮਾਪਤੀ ਦੇ ਭੋਗ ਪੈ ਗਏ ਚਲੋ ਜੀ ਨਾ ਇਹ ਐਂ ਚੱਲਣਗੇ ਇਹ ਜਿਹੜੇ ਸਮਾਗਮ ਨੇ ਸਾਰਾ ਸਾਲ ਐਂ ਚੱਲਣਗੇ 351 ਵਾ ਵੀ ਐਂ ਮਨਾਵਾਂਗੇ ਹੋਲਾ ਮੱਲਾ ਵੀ ਐਂ ਮਨਾਵਾਂਗੇ ਇੱਥੇ ਜਦੋਂ ਇੱਥੇ ਗੰਗੇਂਗਾਰਾ ਕੇ ਜਾਵੇ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਰਨੋਂ ਪਾਵੇ ਨਿਹਾਲ ਹੋ ਜਾਵੇ ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ ਚਰਨ ਗੰਗਾ ਸਟੇਡੀਅਮ ਹੈ ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਾ ਪਿਆ ਇੱਕ ਪਾਸੇ ਪੌੜੀਆਂ ਜੀਆਂ ਉਹਦੀਆਂ ਠੀਕ ਨਹੀਂ ਹੈਗੀਆਂ ਕਿਸੇ ਪਾਸੇ ਸਟੇਡੀਅਮ ਲੱਗਦਾ ਹੀ ਨਹੀਂ ਨਾ ਹੀ ਹੈ ਉਹਦੇ ਵਾਸਤੇ ਵੀ ਕਿਉਂਕਿ ਮੈਂ ਖੇਡ ਮੰਤਰੀ ਵੀ ਆ ਮੇਰੇ ਕੋਲ ਖੇਡ ਮੰਤਰਾਲਾ ਵੀ ਹੈ ਸਟੇਡੀਅਮ ਤਾਂ ਸੀ ਹਰੇਕ ਪਿੰਡ ਚ ਜਿਹੜੇ 3-4000 ਸਟੇਡੀਅਮ ਦਾ ਅਨਾਉਂਸ ਕੀਤਾ ਉਹ ਤਾਂ ਪਿੰਡਾਂ ਚ ਵੀ ਬਣਨਗੇ ਪਰ ਸ਼ੁਰੂਆਤ ਫਿਰ ਆਪਾਂ ਗੁਰੂ ਦਾ ਨਾਮ ਲੈ ਕੇ ਕਰਦੇ ਆਂ ਪਹਿਲਾਂ ਆਗਿਆ ਗੁਰਾਂ ਦੀ ਲੈ ਲਈਏ ਜਿਹੜਾ ਕੰਮ ਕੀਤਾ ਲੋੜੀਏ ਸੋ ਚਰਨ ਗੰਗਾ ਸਟੇਡੀਅਮ ਆਪਣੇ ਬਾਬਾ ਗੱਜ ਕੇ ਨਕਾਰਾ ਕੇ ਜਾਵੇ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਰ ਨੂੰ ਪਾਵੇ ਨਿਹਾਲ ਹੋ ਜਾਵੇ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ ਉਹ ਤੁਸੀਂ ਨਕਸ਼ਾ ਬਣਾ ਦਿਓ ਉੱਥੇ ਸਟੇਡੀਅਮ ਚ ਕੀ ਕੀ ਚਾਹੀਦਾ ਕਿੱਥੇ ਤੁਸੀਂ ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਬ ਦੇਖੇ ਜਾਂਦੇ ਨੇ ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੇ ਘਟਨਾਵਾਂ ਵੀ ਹੋਈਆਂ ਨੇ ਘੋੜੇ ਜਿਹੜੇ ਆ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ ਪ੍ਰੋਪਰ ਜਗ੍ਹਾ ਨਹੀਂ ਹੈਗੀ ਪਰ ਤੁਸੀਂ ਸਾਨੂੰ ਨਕਸ਼ੇ ਬਣਾ ਕੇ ਦੇ ਦਿਓ ਅਫਸਰ ਤੁਹਾਡੇ ਨਾਲ ਅਸੀਂ ਭੇਜ ਦਾਂਗੇ ਬਜਟ ਦੀ ਜਾਂ ਕੋਈ ਗੱਲ ਦੇ ਇਕਰਾਰਾਂਗੇ ਜਾਵੇ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਪਾਵੇ ਸੋ ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ ਔਰ ਜੋ ਅਵੇਲੇਬਲ ਸਭ ਤੋਂ ਵਧੀਆ ਨਕਸ਼ੇ ਨਕਸ਼ਾ ਨਵੀਸ ਜਿਹੜੇ ਨੇ ਉਹਨਾਂ ਤੋਂ ਨਕਸ਼ੇ ਬਣਵਾ ਕੇ ਇਸ ਤਰ੍ਹਾਂ ਦਾ ਸਟੇਡੀਅਮ ਲਾਈਟਾਂ ਲੱਗੀਆਂ ਹੋਣ ਪਤਾ ਲੱਗੇ ਕਿ ਹਾਂ ਇੱਥੇ ਕੋਈ ਖੇਡਾਂ ਨਾਲ ਸੰਬੰਧਿਤ ਜਾਂ ਗੁਰੂ ਸਾਹਿਬ ਦੀ ਮਾਰਸ਼ਲ ਆਰਟ ਦੇ ਨਾਲ ਸੰਬੰਧਿਤ ਕੋਈ ਸਟੇਡੀਅਮ ਹੈਗਾ ਇਹ ਵੀ ਅਸੀਂ ਸੇਵਾ ਜਿਹੜੀ ਹੈ ਉਹ ਲਵਾਂਗੇ ਸੋ ਮੇਰੇ ਤੋਂ ਕੋਈ ਬੋਲਦਿਆਂ ਤੋਂ ਕੋਈ ਗੁਸਤਾਖੀ ਹੋਈ ਹੋਵੇ ਕੋਈ ਕਿਸੇ ਦੇ ਲਫ਼ਜ਼ ਜਿਹੜਾ ਕੋਈ ਹਾਨ ਦਾ ਨਾਂ ਹੋਵੇ ਤਾਂ ਮੈਂ ਮਾਫੀ ਚਾਹੂੰਗਾ ਬਸ ਮੇਰੀ ਇੰਨੀ ਕਹਾਜ਼ਰੀ ਕਬੂਲ ਕਰਿਓ ਆਪਾਂ राजनीतिक विचार वटांदरे आप करते रहते हैं होर मिला पिंडा च आजगा उ मिल लगे पिपड़ा थले बोड़ा थले सब आजगा उ मिल लाँगे बचार वटांदरे कर लेंगे अज बस एक ध्यान श्री गुरु तेग बहादुर जी की शहादत वाली रखियो नमन करो दोनों हथ उपर च के जकारा बोरे सोने ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤ